ਜਾਏ ਉਠਾ ਕੇ ਲੈ ਸਕੀ ਨਾ ਇਹਦਾ

ਜੋ ਜਰਨੈਲ ਕੈਰਦੀ ਬਸ ਨਾ ਸਾਹਿਬ ਜਿੱਥੇ ਮੂੰਹ ਕਾਲਾ ਇੰਦਰ ਕਾ ਜੀ ਆ ਨਾਵੇਂ ਤੇ ਪੰਜਾਬੀ ਆ ਪਰ ਅਸਰ ਹੋਰ ਪਰ ਦੋ ਖੰਭ ਪਬਲਿਕ ਇਹਨਾਂ ਨੂੰ ਕਾਰ ਲਾ ਤੁਸੀਂ ਕਾਰ ਆਜੋ ਆਜੋ ਖੈਰਾ ਸਾਹਿਬ ਆਜੋ ਪਿੱਛੇ ਆਜੋ ਸਰ ਕੋਣ ਹੈ ਖੜ੍ਹਦੇ ਹੋ ਜੀ ਤੁਸੀਂ ਕਿੱਧਰ ਹੋ ਸਕੀ ਸਾਹਿਬ ਕਿੱਥੇ ਨੇ ਸਕੀ ਮੰਡੀ ਬੋਰਡ ਸਕੀ ਸਾਹਿਬ ਮੰਡੀ ਬੋਰਡ ਸਰ ਨਿਕਲ ਗਈ ਕਾਰ ਤੋਂ ਸਰ ਜਿਹੜੀ ਇਹ ਕਾਰਵਾਈ ਉਹ ਖੜਜੋ ਯਾਰ ਖੜਜੋ ਹਲੇ ਲਾ ਲਈਏ ਸਰ ਅੱਜ ਜਿਹੜੀ ਇਹ ਕਾਰਵਾਈ ਹੋ ਰਹੀ ਹੈ ਪਹਿਲਾਂ ਵੀ ਪੁੱਛਿਆ ਗਿਆ ਸੁਨਾਮ ਦੇ ਵੀਰ ਮੋਬਾਈਲ نیچے-नीचे ਕਾਰਵਾਈ ਹੋ ਰਹੀ ਹੈ ਜੀ ਇਹ ਸੈਕਟਰੀ ਮੰਡੀ ਬੋਰਡ ਜਿਹੜੇ ਹੈਗੇ ਆ ਇੱਥੇ ਨਰਿੰਦਰ ਸਿੰਘ ਉਹਨਾਂ ਵੱਲੋਂ ਇੱਕ ਲੈਟਰ 18 ਤਰੀਕ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਲਿਖਿਆ ਗਿਆ ਸੀਗਾ ਕਿ ਇੱਥੇ ਕੋਈ ਮੰਡੀ ਦੇ ਏਰੀਏ ਦੇ ਵਿੱਚ ਕੋਈ ਨਜਾਇਜ਼ ਉਸਾਰੀ ਕਰ ਰਿਹਾਗਾ ਤੇ ਉਹਨਾਂ ਨੇ ਬਕਾਇਦਾ ਲਿਖਿਆ ਕਿ ਉਹ ਜਿਸ ਦਿਨ ਛੁੱਟੀ ਹੁੰਦੀ ਹੈ ਛੁੱਟੀ ਦਾ ਫਾਇਦਾ ਖਾਉਂਦੇ ਹੋਏ ਉਸਾਰੀ ਕਰਦਾ ਬਾਰ-ਬਾਰ ਇਹਨੂੰ ਰੋਕਿਆ ਜਾਂਦਾ ਰੋਕਣ ਦੇ ਬਾਵਜੂਦ ਵੀ ਇਹ ਰੁਕਦਾ ਨਹੀਂਗਾ ਬੰਦਾ ਉਹ ਵੱਖਰੀ ਗੱਲ ਹੈ ਵੀ ਜਦੋਂ ਅਸੀਂ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 12-13 ਮੁਕਦਮੇ ਐਨਡੀਪੀਐਸ ਦੇ ਦਰਜ ਨੇ ਇਹਦੀ ਬੇਲ ਵੀ ਹਾਈ ਕੋਰਟ ਤੋਂ ਰਿਜੈਕਟ ਹੋ ਚੁੱਕੀ ਹੈ ਤੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਚਲੋ ਤਸੋਂ ਹੋਰ ਤੁਹਾਡਾ ਕੀ ਸਵਾਲ ਹੈਗਾ ਸਰ ਇਹ ਕਿੰਨੇ ਘਟਾਏ ਗਏ ਨੇ ਜਿਹੜਾ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦੇ ਕਾਰਵਾਈਆਂ ਹੋਈਆਂ ਨੇ ਸੰਗਰੂਰ ਦੇ ਵਿੱਚ ਦੋ ਪਿੱਛੇ ਜੇ ਉੱਥੇ ਜਿਹੜਾ ਈਓ ਸੀਗੇ ਆਪਣਾ ਸੰਗਰੂਰ ਉਹਨਾਂ ਨੇ ਦੋ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀ ਉੱਥੇ ਅਸੀਂ ਗਏ ਸੀਗੇ ਇਸ ਤੋਂ ਪਹਿਲਾਂ ਸੁਨਾਮ ਇੱਕ ਪਹਿਲਾਂ ਕੀਤੀ ਗਈ ਸੀ ਇਹ ਹੁਣ ਚੌਥੀ ਪ੍ਰਾਪਰਟੀ ਹੈ ਤੇ ਬਾਈ ਚਾਂਸ ਇਹ ਹੈ ਵੀ ਇਹ ਸਾਰੇ ਹੀ ਬੰਦੇ ਨਕਸ਼ੇ ਨਾਲ ਰਿਲੇਟਡ ਹੈਗੇ ਇਹਦੇ ਖਿਲਾਫ ਦੀ ਮੈਂ ਤੁਹਾਨੂੰ ਦੱਸਿਆ 12 ਤੋਂ 13 ਮਕਦਮੇ ਦਰਜ ਹੈ ਤੇ ਇਹਦੀ ਬੇਲ ਹਾਈ ਕੋਰਟ ਤੋਂ ਡਿਸਮਿਸ ਹੋ ਚੁੱਕੀ ਹੈ ਕਿਸੇ ਵੱਲੋਂ ਹੈਜੀਟੇਸ਼ਨ ਹੋਇਆ ਜਿਵੇਂ ਚਾਰ ਮਕਾਨ ਤਾਂ ਹੈਗੇ ਨੇ ਕਿਸੇ ਨੇ ਵਿਰੋਧ ਕੀਤਾ ਹੋਵੇ ਜਾਂ ਉਹ ਨਹੀਂ ਕਿਸੇ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ ਸਗੋਂ ਜਦੋਂ ਇਹੋ ਜੀ ਕਾਰਵਾਈ ਹੁੰਦੀ ਹੈ ਉੱਥੇ ਆ ਕੇ ਲੋਕ ਜਰੂਰ ਗੱਲ ਕਰਦੇ ਦੂਰ ਦੇ ਰਿਸ਼ਤੇਦਾਰਾਂ ਨੂੰ ਭੇਜ ਦਿੰਦੇ ਆ ਕਿ ਅੱਗੇ ਤੋਂ ਸਾਨੂੰ ਇੱਕ ਮੌਕਾ ਦਿੱਤਾ ਜਾਏ ਜੀ ਅਸੀਂ ਇਹੋ ਜਿਹਾ ਕੁਝ ਨਹੀਂ ਕਰਾਂਗੇ ਪਰ ਇਹ ਜਿਹੜੀ ਪ੍ਰਾਪਰਟੀਆਂ ਮੈਂ ਤੁਹਾਨੂੰ ਦੱਸਿਆ ਬਾਰ-ਬਾਰ ਵੀ ਸਿਵਲ ਪ੍ਰਸ਼ਾਸਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਕਿ ਜਿਵੇਂ ਇਹ ਵੀ ਹੁਣ ਮੰਡੀ ਦੇ ਏਰੀਏ ਦੇ ਵਿੱਚ ਇਹ ਬਣਾ ਰਿਹਾ ਸੀ ਤੇ ਧੱਕੇ ਨਾਲ ਬਣਾਈ ਜਾ ਰਿਹਾ ਸੀ ਜੋ ਦਿਨ ਕਿਤੇ ਛੁੱਟੀ ਹੁੰਦੀ ਸੀ ਉਸ ਦਿਨ ਮਾੜਾ ਜਿਹਾ ਕੰਮ ਸਟਾਰਟ ਕਰ ਲਿਆ ਫੇਰ ਜਿੱਦਨ ਕੰਮ ਵਾਲਾ ਦਿਨ ਹੁੰਦਾ ਉਸ ਦਿਨ ਬੰਦ ਕਰਤਾ ਤੇ ਰੁਕ ਨਹੀਂ ਸੀ ਰਿਹਾ ਤੇ ਫੇਰ ਉਹਨਾਂ ਨੇ ਤਾਂ ਇਹ ਪ੍ਰੋਸੀਡ ਕੀਤਾਗਾ ਨਸ਼ਾ ਤਸਕਰਾਂ ਨੂੰ ਤੁਸੀਂ ਚੇਤਾਵਨੀ ਦੇਣਾ ਕਰੋਗੇ ਨਸ਼ਾ ਤਸਕਰਾਂ ਨੂੰ ਹੁਣ ਚੇਤਾਵਨੀ ਦੇਣ ਦਾ ਟਾਈਮ ਨਹੀਂਗਾ ਚੇਤਾਵਨੀਆਂ ਬਹੁਤ ਦੇ ਦਿੱਤੀਆਂ ਨਸ਼ਾ ਤਸਕਰਾਂ ਦੇ ਖਿਲਾਫ ਤਾਂ ਹੁਣ ਸਖਤ ਕਾਰਵਾਈ ਦਾ ਟਾਈਮ ਹੈ ਤੇ ਅਸੀਂ ਬਿਲਕੁਲ ਹੱਥ ਧੋ ਕੇ ਪਿੱਛੇ ਪਏ ਹੋਏ ਹਾਂ ਜਿਹੜੇ ਬੰਦੇ ਹੱਲੇ ਵੀ ਨਹੀਂ ਹਟ ਰਹੇ ਉਹਨਾਂ ਦੇ ਮੁਕਦਮੇ ਦਰਜ ਹੋ ਰਹੇ ਨੇ ਜਦੋਂ ਤੋਂ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਸਾਡੇ ਜ਼ਿਲ੍ਹੇ ਸੰਗਰੂਰ ਦੇ ਵਿੱਚ तकरीबन 150 ਐਫਆਈਆਰ ਦਰਜ ਹੋ ਚੁੱਕੀ ਹੈ ਤੇ 220 ਤੋਂ ਵੱਧ ਬੰਦਿਆਂ ਦੀਆਂ ਰੈਸਟਾਂ ਪੈ ਚੁੱਕੀਆਂ ਨੇ ਤੇ ਜਦੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਵੇਂ ਅਸੀਂ ਕੈਸੋ ਆਪਰੇਸ਼ਨ ਕਰਨ ਗਏ ਸੀ ਥੋੜੇ ਦਿਨ ਪਹਿਲਾਂ ਜੋਲੀਆਂ ਤੇ ਉੱਥੇ ਇੱਕ ਸਟਰੀਟ ਹੈਗੀ ਜਿਹਦੇ ਵਿੱਚ 22-23 ਘਰ ਨੇ ਜਿਹੜੇ ਇਸੇ ਕੰਮ ਤੋਂ ਹੀ ਉਹਨਾਂ ਦਾ ਰੋਟੀ ਪਾਣੀ ਚੱਲਦਾ ਸੀਗਾ ਤੇ ਉਹਨਾਂ 22-23 ਘਰਾਂ ਚੋਂ ਸਾਨੂੰ 9 ਘਰਾਂ ਬਾਰੇ ਤਾਂ ਪਤਾ ਲੱਗਾ ਕਿ ਉਹ ਪਰਮਾਨੈਂਟਲੀ ਤਾਲੇ ਲਾ ਕੇ ਤੇ ਇਧਰ ਉਧਰ ਕਿਤੇ ਚਲੇ ਗਏ ਨੇ ਵੀ ਘਾਰ ਹੀ ਨਹੀਂ ਵੜਦੇ ਤੇ ਮੈਸੇਜ ਤਾਂ ਬਹੁਤ ਕਲੀਅਰ ਹੈ ਕਿ ਲੋਕਾਂ ਨੂੰ ਡਰ ਵੀ ਪਿਆ ਹੋਇਆ ਇਹਦੇ ਨਾਲ ਬਹੁਤ ਡਰਾਸਟਿਕ ਇਹਦੇ ਚ ਚੇਂਜ ਆਇਆ ਮਤਲਬ ਕਾਫੀ ਇਸ ਕੰਮ ਚ ਘਾਟਾ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਡਰ ਪਿਆ ਹੋਇਆ ਸਾਰਿਆਂ ਨੂੰ ਤਰੀਕ ਸਰਕਾਰ ਦੀ ਕੋਸ਼ਿਸ਼ ਹੈ ਵੀ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਹੂਟਾ ਦਿੱਤੀਆਂ ਜਾਣ ਗਿਆ ਡੀ ਐਡਿਕਸ਼ਨ ਸੈਂਟਰ ਤੇ ਲਿਜਾਇਆ ਗਈ ਕਿੰਨੇ ਕੁ ਤੁਸੀਂ ਇਹ ਫੜਨੇ ਨੇ ਮਤਲਬ ਇਸ ਤਰ੍ਹਾਂ ਦੇ ਵਿਅਕਤੀ ਉਹਦੇ ਚ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਅਸੀਂ ਪਹਿਲਾਂ